ਮੁੜ ਕੇ ਕੁਲਦੀਪ ਨੂੰ ਮਿਲਣਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਕਾਇਮ ਹੈ? ਕਿਹੜਾ ਵੀਰ? ਇੱਥੇ ਖੜ੍ਹ ਜਾਓ ਯਾਰ।
ਨਾ ਬਸ ਸਾਡੇ ਕੋਲ ਬਾਈਕ ਸਾਰੀ ਹੈਗੀ।
ਤੁਸੀਂ ਬਹਿ ਜਾਓ ਅੰਦਰ, ਤੁਹਾਨੂੰ ਵੜਨ ਦੇ, ਮੈਨੂੰ ਟੈਲੀਫੋਨ ਕਰ ਲਿਓ। ਤੁਹਾਨੂੰ ਵੜਨ ਨਹੀਂ ਦੇਣਾ ਕਿਸੇ ਨੇ, ਮੈਨੂੰ ਟੈਲੀਫੋਨ ਕਰ ਲਿਓ, ਜਦੋਂ ਆ ਜਾਣ ਆਪਾਂ ਮੈਂ ਫੇਰ ਆ ਜਾਊਂਗਾ। ਤੇ ਇੱਥੇ ਤਰਾਹ ਤਰਾਹ ਕਰਦੇ ਫਿਰਦੇ ਐ, ਪਰ ਸਮੁੱਚਾ ਅਮਲਾ ਸਮੇਤ ਸੈਕਟਰੀ, BDO ਸਾਰੇ ਜਣੇ ਇੱਥੋਂ ਦਫ਼ਤਰ ਦੇ ਵਿੱਚੋਂ ਗੈਰ ਹਾਜ਼ਰ ਹੈ। ਲੋਕਾਂ ਦਾ ਜਿਹੜਾ ਲੋਕਤੰਤਰਿਕ ਹੱਕ ਹੈ ਇਲੈਕਸ਼ਨ ਲੜਨ ਦਾ, ਇੱਥੇ ਲੋਕਤੰਤਰ ਦਾ ਕਤਲ ਕੀਤਾ ਜਾ ਰਿਹਾ ਸਰਕਾਰ ਦੀ ਸ਼ਹਿ ਦੇ ਉੱਤੇ। ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਜਾ ਰਿਹਾ। ਜੇ ਕੋਈ NOC ਲੈਣ ਆਉਂਦਾ ਹੈ, ਉਹਦੀਆਂ ਫਾਈਲਾਂ ਪਾੜ-ਪਾੜ ਕੇ ਸਿੱਟੀਆਂ ਜਾ ਰਹੀਆਂ ਔਰ ਦਫ਼ਤਰ ਦੇ ਵਿੱਚੋਂ ਸਾਰਾ ਅਮਲਾ ਫੈਲਾ ਜਿਹੜਾ ਹੈ, ਗੈਰ ਹਾਜ਼ਰ ਹੈ। ਮੈਂ ਇਲੈਕਸ਼ਨ ਕਮਿਸ਼ਨ ਨੂੰ, ਜ਼ਿਲ੍ਹਾ ਜਿਹੜਾ ਇਲੈਕਸ਼ਨ ਅਫਸਰ ਹੈ DC madam ਨੂੰ ਤੇ SDM madam ਨੂੰ ਅਪੀਲ ਕਰਦਾ ਹਾਂ ਕਿ ਲੋਕਾਂ ਦਾ ਜਿਹੜਾ ਲੋਕਤੰਤਰਿਕ ਹੱਕ ਹੈ ਇਲੈਕਸ਼ਨ ਲੜਨ ਦਾ, ਉਹਦੇ ਤੋਂ ਵਾਂਝੇ ਨਾ ਕੀਤਾ ਜਾਵੇ। ਇਹਨਾਂ ਨੂੰ ਬਣਦੇ ਜਿਹੜੇ ਲੋੜੀਂਦੇ ਕਾਗਜ਼ ਆ ਜਿਹੜੇ, ਇਹ ਮੁਹੱਈਆ ਕਰਾਏ ਜਾਣ ਇੱਥੇ ਦਾ। BDO ਸਾਰੇ ਜਣੇ ਇੱਥੋਂ ਦਫ਼ਤਰ ਦੇ ਵਿੱਚੋਂ ਗੈਰ ਹਾਜ਼ਰ ਹੈ। ਲੋਕਾਂ ਦਾ ਜਿਹੜਾ ਲੋਕਤੰਤਰਿਕ ਹੱਕ ਹੈ ਇਲੈਕਸ਼ਨ ਲੜਨ ਦਾ, ਇੱਥੇ ਲੋਕਤੰਤਰ ਦਾ ਕਤਲ ਕੀਤਾ ਜਾ ਰਿਹਾ ਸਰਕਾਰ ਦੀ ਸ਼ਹਿ ਦੇ ਉੱਤੇ। ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਜਾ ਰਿਹਾ। ਜੇ ਕੋਈ NOC ਲੈਣ ਆਉਂਦਾ ਹੈ, ਉਹਦੀਆਂ ਫਾਈਲਾਂ ਪਾੜ-ਪਾੜ ਕੇ ਸਿੱਟੀਆਂ ਜਾ ਰਹੀਆਂ ਔਰ ਦਫ਼ਤਰ ਦੇ ਵਿੱਚੋਂ ਸਾਰਾ ਅਮਲਾ ਫੈਲਾ ਜਿਹੜਾ ਹੈ, ਗੈਰ ਹਾਜ਼ਰ ਹੈ। ਮੈਂ ਇਲੈਕਸ਼ਨ ਕਮਿਸ਼ਨ ਨੂੰ, ਜ਼ਿਲ੍ਹਾ ਜਿਹੜਾ ਇਲੈਕਸ਼ਨ ਅਫਸਰ ਹੈ DC madam ਨੂੰ ਤੇ SDM madam ਨੂੰ ਅਪੀਲ ਕਰਦਾ ਹਾਂ ਕਿ ਲੋਕਾਂ ਦਾ ਜਿਹੜਾ ਲੋਕਤੰਤਰਿਕ ਹੱਕ ਹੈ ਇਲੈਕਸ਼ਨ ਲੜਨ ਦਾ, ਉਹਦੇ ਤੋਂ ਵਾਂਝੇ ਨਾ ਕੀਤਾ ਜਾਵੇ। ਇਹਨਾਂ ਨੂੰ ਬਣਦੇ ਜਿਹੜੇ ਲੋੜੀਂਦੇ ਕਾਗਜ਼ ਆ ਜਿਹੜੇ, ਇਹ ਮੁਹੱਈਆ ਕਰਾਏ ਜਾਣ ਇੱਥੇ ਦਾ।